ਜੋ ਅੱਜ ਆਪਾਂ ਤੰਦੂਰ ਤੇ ਸਬਜ਼ੀ ਬਣਾਵਾਂਗੇ ਕਿ ਅੱਜ ਸਾਡਾ ਜਿਹੜਾ ਗੈਸ ਚੁੱਲ੍ਹਾ ਸੀਗਾ ਕੱਚ ਵਾਲਾ, ਉਹ ਤਿੜਕ ਗਿਆ। ਨਮਕ ਸਵਾਦ ਅਨੁਸਾਰ ਤੇ ਆਕੜ ਔਕਾਤ ਅਨੁਸਾਰ। ਆ ਦੋਸਤੋ ਦੇਖੋ, ਭਾਫਾ ਛੱਡਣ ਲੱਗ ਪਿਆ ਤੁੜਕਾ।
ਤੇ ਇਹ ਦੂਜੀ ਟਰਾਈ ਏ।
And his name is John C.
ਆ ਇਹ ਇਹ ਓਏ।
ਉਹਦੇ ਨਾਲ ਖਾਂਦੇ ਆ ਮੱਠੀਆਂ। ਆ ਜਾਓ ਤੁਸੀਂ ਵੀ। ਹਾਂਜੀ ਦੋਸਤੋ, ਕੀ ਹਾਲ ਨੇ? ਆ ਜਾਓ, ਅੱਜ ਆਪਾਂ ਤੰਦੂਰ ਤੇ ਸਬਜ਼ੀ ਬਣਾਵਾਂਗੇ। ਬਾਕੀ ਸਾਰਾ ਸਮਾਨ ਰੱਖਤਿਆ, ਕੜਾਈ ਵੀ ਚਾੜਤੀ ਆ ਤੰਦੂਰ ਤੇ, ਤੇ ਹਲਕੇ ਹਲਕੇ ਕੋਲੇ ਵੀ ਮੱਗ ਗਏ ਆ। ਠੀਕ ਆ ਜੀ। ਇੱਕ ਪਾਸੇ ਰੱਖਤੀ ਮਾਤਾ ਨੇ ਚਾਹ। ਆ ਹੈਗੇ ਗਰਮ ਮਸਾਲੇ ਤੇ ਇੱਧਰ ਹੈਗੇ ਆ ਜੀ ਆਪਣੇ ਪਿਆਜ਼ ਵੀ ਕੱਟ ਦਿੱਤੇ ਆ ਤੇ ਇੱਧਰ ਥੋੜ੍ਹਾ ਜਿਹਾ ਟਮਾਟਰ ਮਿਰਚਾਂ ਵਗੈਰਾ ਹੈਗੇ ਆ, ਵਿੱਚ ਸ਼ਿਮਲਾ ਮਿਰਚ ਆ ਤੇ ਸਾਰੀ ਕਟਿੰਗ ਕਰ ਲਈ ਆਪਾਂ। ਇੱਧਰ ਪਨੀਰ ਵੀ ਮੈਰੀਨੇਟ ਕਰ ਲਿਆ ਜੀ। ਸਾਰਾ ਸਮਾਨ ਰੈਡੀ ਆ, ਬਸ ਹੁਣ ਹੌਲੀ ਹੌਲੀ ਆਪਾਂ ਆ ਲਓ ਜੀ ਪਿਆਜ਼ ਵੀ ਚਾੜਦੇ ਆ। ਪਿਆਜ਼ ਹੁਣ ਜਦ ਤੱਕ ਪੱਕੂਗੇ ਫਿਰ ਬਾਕੀ ਸਮਾਨ ਵਿੱਚ ਆਪਾਂ ਐਡ ਕਰਦੇ ਆ। ਠੀਕ ਆ ਜੀ। ਅੱਜ ਦੋਸਤੋ ਹੋਇਆ ਇਦਾਂ ਕਿ ਅੱਜ ਸਾਡਾ ਜਿਹੜਾ ਗੈਸ ਚੁੱਲ੍ਹਾ ਸੀਗਾ ਕੱਚ ਵਾਲਾ, ਉਹ ਤਿੜਕ ਗਿਆ। ਸੋ ਅਸੀਂ ਸੋਚਿਆ ਹੁਣ ਤੰਦੂਰ ਤੇ ਦੇਸੀ ਤਰੀਕੇ ਨਾਲ ਆਪਣਾ ਸਬਜ਼ੀ ਬਣਾਉਂਦੇ ਆ। ਆ ਲਓ ਜੀ, ਉੱਧਰ ਪਾਣੀ ਵੀ ਰਿੱਝਣ ਲੱਗ ਪਿਆ ਆ ਤੇ ਇੱਧਰੋਂ ਹੁਣ ਆਪਾਂ ਨਮਕ ਸਵਾਦ ਅਨੁਸਾਰ ਤੇ ਆਕੜ ਔਕਾਤ ਅਨੁਸਾਰ। ਠੀਕ ਆ ਜੀ, ਇੱਦਾਂ ਕਹਿੰਦਾ ਹੁੰਦਾ ਨਾ ਪਰਮੇਸ਼ ਵੀਰਾ। ਚਲੋ ਨਮਕ ਪੈ ਗਿਆ, ਹੁਣ ਥੋੜ੍ਹੀ ਜਿਹੀ ਹਲਦੀ ਪਾਉਂਦੇ ਆ। ਆ ਲਓ ਜੀ, ਹਲਦੀ ਵੀ ਆਪਾਂ ਐਡ ਕਰਤੀ ਆ ਸਵਾਦ ਅਨੁਸਾਰ। ਹੁਣ ਆਪਾਂ ਥੋੜ੍ਹੀ ਜਿਹੀ ਭੁਨਾਈ ਕਰਦੇ ਆ ਪਿਆਜ਼ਾਂ ਦੀ ਤੇ ਥੋੜ੍ਹਾ ਮਸਾਲਾ ਵੀ ਵਿੱਚ ਪੱਕ ਜਾਊਗਾ। ਠੀਕ ਆ ਜੀ। ਇਸ ਨੂੰ ਥੋੜ੍ਹਾ ਜਿਹਾ ਪਕਾਉਂਦੇ ਆ, ਜਿੱਦਾਂ ਹੀ ਪਿਆਜ਼ ਥੋੜ੍ਹੇ ਗੋਲਡ ਹੁੰਦੇ ਆ ਫਿਰ ਬਾਕੀ ਸਮਾਨ ਵੀ ਐਡ ਕਰਾਂਗੇ। ਬਸ ਦੋਸਤੋ ਹੁਣ ਇਹਨੂੰ ਥੋੜ੍ਹਾ ਜਿਹਾ ਕੜਛੀ ਘੁਮਾ ਕੇ ਹੁਣ ਢੱਕਣ ਲਾ ਕੇ ਇਹਨੂੰ ਬੰਦ ਕਰ ਦੇਈਏ। ਥੋੜ੍ਹਾ ਥੋੜ੍ਹਾ ਪੱਕਦਾ ਤਾਂ ਫਿਰ ਦੇਖਦੇ ਹਾਂ। ਆ ਲਓ ਜੀ ਦੋਸਤੋ, ਤੜਕਾ ਕਾਫੀ ਪੱਕ ਚੁੱਕਾ ਆ, ਪਿਆਜ਼ ਆਪਣੇ ਕਾਫੀ ਹੱਦ ਤੱਕ ਪੱਕ ਚੁੱਕੇ ਆ, ਗੋਲਡ ਬਰਾਊਨ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਬਾਕੀ ਸਮਾਨ ਵੀ ਐਡ ਕਰ ਦਿੰਨੇ ਆ। ਇਹ ਹੋ ਗਿਆ ਟਮਾਟਰ, ਮਿਰਚਾਂ ਤੇ ਸ਼ਿਮਲਾ ਮਿਰਚ ਵੀ ਵਿੱਚ ਆਪਾਂ ਐਡ ਕਰ ਦੇਣੀ। ਠੀਕ ਆ ਜੀ। ਹੁਣ ਇਹ ਚੰਗੀ ਤਰ੍ਹਾਂ ਵਿੱਚ ਸਾਰਾ ਸਮਾਨ ਪਾ ਕੇ ਇਹਨੂੰ ਮਿਕਸ ਕਰ ਲੈਂਦੇ ਆ। ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਜਿਹੜੀ ਚੀਜ਼ ਇਹਦਾ ਦੇਸੀ ਤਰੀਕੇ ਨਾਲ ਬਣਾਈ ਜਾਂਦੀ ਨਾ ਖੁੱਲ੍ਹੇ ਤੇ ਚੁੱਲ੍ਹੇ ਤੇ ਜਾਂ ਤੰਦੂਰ ਤੇ, ਉਹਦਾ ਸਵਾਦ ਵੀ ਦੋਸਤੋ ਵੱਖਰਾ ਹੀ ਹੁੰਦਾ ਆ। ਠੀਕ ਆ ਜੀ। ਉਹਦੇ ਵਿੱਚ ਇੱਕ ਅਲੱਗ ਹੀ ਮਿਹਨਤ ਦੀ ਖੁਸ਼ਬੂ ਆਉਂਦੀ ਆ। ਆ ਲਓ ਦੋਸਤੋ, ਆਪਣਾ ਇਹ ਵੀ ਸਮਾਨ ਸਾਰਾ ਮਿਕਸ ਹੋ ਚੁੱਕਾ, ਹੁਣ ਇਹਨੂੰ ਢੱਕ ਦਿੰਦੇ ਆਪਾਂ। ਠੀਕ ਆ ਜੀ। ਹੁਣ ਚਾਹ ਦੇ ਵਿੱਚ ਵੀ ਆਪਾਂ ਸਮਾਨ ਪਾਤਾ, ਚਾਹ ਪੱਤੀ, ਲੌਂਗ, ਇਲਾਇਚੀ ਸਭ ਕੁਝ ਪਾਤਾ ਜੀ। ਲਓ ਜੀ, ਚਾਹ ਵੀ ਐਨ ਆਪਣੇ ਤਰੀਕੇ ਨਾਲ ਸਮਾਨ ਸਾਰਾ ਪੈ ਗਿਆ। ਹੁਣ ਬਸ ਸਿਰਫ ਦੁੱਧ ਹੀ ਪਾਉਣਾ ਜਦੋਂ ਇਹਨੂੰ ਉਬਾਲੀ ਆ ਜਾਂਦੀ ਹੈ। ਠੀਕ ਆ ਜੀ। ਪਰ ਥੋੜ੍ਹਾ ਜਿਹਾ ਬਾਰ-ਬਾਰ ਸਾਨੂੰ ਨਾ ਚੁੱਲ੍ਹੇ ਨੂੰ ਥੱਲੇ ਅੱਗ ਨੂੰ ਘੁਮਾਉਣਾ ਪੈ ਰਿਹਾ ਕਿਉਂਕਿ ਕੋਲੇ ਠੰਡੇ ਪੈ ਰਹੇ ਆ ਬਾਹਰ। ਆ ਦੋਸਤੋ ਦੇਖੋ, ਭਾਫਾ ਛੱਡਣ ਲੱਗ ਪਿਆ ਤੁੜਕਾ। ਤੁੜਕਾ ਤਾਂ ਆਪਣਾ ਪੂਰਾ ਰੈਡੀ ਹੋ ਗਿਆ। ਹੁਣ ਆਪਾਂ ਪਨੀਰ ਲੱਗੇ ਐਡ ਕਰਨ ਜੀ। ਠੀਕ ਆ ਜੀ। ਹੁਣ ਆਪਾਂ ਪਨੀਰ ਐਡ ਕਰਕੇ ਇਸ ਨੂੰ ਫਿਨਿਸ਼ ਕਰ ਦਈਏ ਇੱਧਰੋਂ। ਠੀਕ ਆ ਜੀ। ਆ ਲਓ ਜੀ ਪਨੀਰ ਦੇਖੋ ਕਲਰ ਕਿੰਨਾ ਜ਼ਬਰਦਸਤ ਬਣਿਆ ਪਿਆ ਨਾ, ਮੈਰੀਨੇਟ ਕਰਕੇ ਹੋਰ ਵੀ ਜ਼ਿਆਦਾ ਨਿਖਾਰ ਆ ਗਿਆ। ਆ ਲਓ ਦੋਸਤੋ, ਸਾਰਾ ਸਮਾਨ ਹੁਣ ਆਪਾਂ ਮਿਕਸ ਕਰ ਦਈਏ ਚੰਗੀ ਤਰ੍ਹਾਂ। ਇਹਨੂੰ ਪ੍ਰੋਪਰਲੀ ਮਿਕਸ ਕਰਕੇ ਫਿਰ ਆਪਾਂ ਇਹਨੂੰ ਭਾਫ ਲਈ ਛੱਡ ਦੇਵਾਂਗੇ, ਇਹਨੂੰ ਢੱਕ ਦੇਵਾਂਗੇ ਤਾਂ ਕਿ ਸੇਕ ਨਾ ਪੱਕ ਜਾਵੇ। ਠੀਕ ਆ ਜੀ।
ਬਾਕੀ ਤਾਂ ਸਾਰਾ ਚਲੋ ਵੈਜੀਟੇਬਲ ਸਾਰੀ ਪੱਕ ਚੁੱਕੀ, ਸਿਰਫ ਪਨੀਰ ਹੀ ਪੱਕਣਾ ਹੁਣ। ਜਿੰਨਾ ਦੋਸਤੋ ਦੇਖਣ ਨੂੰ ਵਧੀਆ ਲੱਗ ਰਿਹਾ, ਉਨਾ ਹੀ ਖਾਣ ਨੂੰ ਵੀ ਸਵਾਦ ਹੋਣਾ ਦੋਸਤੋ। ਉਹ 'ਚ ਇੰਨੀ ਕੁ ਮਿਹਨਤ ਬੰਦੇ ਦੀ, ਜਦੋਂ ਦਿਲੋਂ ਚੀਜ਼ ਬਣਾਉਂਦੇ ਨਾ, ਬੜੀ ਜ਼ਬਰਦਸਤ ਬਣਦੀ ਹੈ, ਠੀਕ ਆ ਜੀ। ਚਲੋ ਦੋਸਤੋ, ਹੁਣ ਇਸ ਨੂੰ ਢੱਕ ਦਿੰਨੇ ਆ ਪੱਕਣ ਦੇ ਲਈ। ਹੁਣ ਅਸੀਂ ਥੋੜੀ ਮਸਤੀ ਕਰਦੇ ਆ, ਠੀਕ ਆ ਜੀ। ਭਾਂਜਾ ਕਹਿੰਦਾ ਖੇਲੋ ਮੇਰੇ ਨਾਲ, ਆ ਜਾਓ।
ਇਹ ਲੈ ਬਈ, ਕੋਚ ਸਾਹਿਬ ਆਪ ਮੂਹਰੇ ਹੋਇਆ। ਉਹ ਲੈ ਬਈ, ਕੋਚ ਸਾਹਿਬ ਆ ਗਿਆ ਜੀ। ਇਹ ਦੂਜੀ ਟਰਾਈ ਏ।
And his name is John C.
ਉਹ ਵੀ ਚਾਹ ਵੀ ਰਿੱਝਣ ਲੱਗ ਪਈ ਆ। ਇੱਧਰ ਵੀ ਰਿੱਝੇ ਰਿੱਝੇ ਹੋ ਗਏ ਚਾਹ ਹੀ ਚਾਹ। ਆਹ ਮੁੰਡਾ ਕ੍ਰਿਕਟ ਦਾ ਬਸ਼ਿੰਦਾ ਬਣ ਚੁੱਕਾ, ਜਿਹਨੂੰ ਕ੍ਰਿਕਟ ਦਾ ਥੂ ਵੀ ਨਹੀਂ ਆਉਂਦੀ ਹੈਗੀ, ਪਰ ਕੋਈ ਨਹੀਂ, ਮਿਹਨਤ ਕਰਦਾ ਪਿਆ ਹੈ, ਆ ਜਾਣੀ, ਆ ਜਾਣੀ। ਹੁਣ ਹਰਸ਼ੂ ਟਰਾਈ ਕਰ ਰਹਾ ਹੈ ਯਹਾਂ ਪਰ ਜੈ दोबारा से ट्राई करने वाला है ये लड़का। ए ए ओए, क्लोज आ, क्लोज आ, क्लोज आ। ओए जाओ यार, चल दो ट्राई तेरी, दो दो बार ट्राई करना, ठीक है? दो दो आ थू।
And his name is John C.
ਦੋ ਦੂਜਾ ਚਾਂਸ।
ਲਓ ਜੀ, ਚਾਹ ਵੀ ਰਿੱਝ ਗਈ ਆ। ਇੱਧਰ ਚਾਹ 'ਚ ਦੁੱਧ ਪਾਤਾ ਤਾਂ ਉੱਧਰ ਸਬਜ਼ੀ ਵੀ ਛਲ ਛਲ ਕਰਨ ਲੱਗ ਪਈ ਆ, ਐਨ ਵਧੀਆ ਤਰੀਕੇ ਨਾਲ ਬਣ ਗਈ ਆ, ਠੀਕ ਆ ਜੀ। ਦੋਸਤੋ, ਵਧੀਆ ਕੰਮ ਹੋ ਗਿਆ। ਇੱਧਰ ਹੁਣ ਤੁਹਾਨੂੰ ਆਪਣਾ ਗਾਰਡਨ ਦਿਖਾ ਦਿੰਦੇ ਆ, ਬਗੀਚਾ। ਬੜੀ ਮਿਹਨਤ ਕੀਤੀ ਇੱਧਰ ਵੀ। ਇਹ ਥੋੜ੍ਹੇ ਜਿਹੇ ਦੇਖੋ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਸੀ। ਇਹ ਹੁਣ ਧਨੀਆ ਆਪਾਂ ਦੇਸੀ ਘਰ ਦਾ ਤੋੜ ਕੇ ਇਹ ਪਾਵਾਂਗੇ ਵਿੱਚ, ਹੈ ਨਜ਼ਾਰਾ ਵਧੀਆ, ਐਨ ਤਾਜ਼ਾ ਤੇ ਪਿਓਰ, ਠੀਕ ਆ ਜੀ। ਚਲੋ ਹੁਣ ਆਪਾਂ ਇਹ ਥੋੜ੍ਹੇ ਦੋ ਚਾਰ ਪੱਤੇ ਤੋੜ ਕੇ, ਧੋ ਕੇ ਤਾਂ ਫਿਰ ਵਿੱਚ ਪਾਉਂਦੇ ਆ। ਆਹ ਲਓ ਜੀ, ਲੱਗੇ ਆਪਾਂ ਵਿੱਚ ਧਨੀਆ ਪਾਉਣ ਸਬਜ਼ੀ ਦੇ, ਥੋੜ੍ਹਾ ਸਵਾਦ ਹੋਰ ਵਧੀਆ ਆ ਜਾਊਗਾ, ਕਿਉਂਕਿ ਸਬਜ਼ੀ ਤਾਂ ਵੀ ਵਾਕਈ ਤੁਹਾਨੂੰ ਸੱਚੀ ਗੱਲ ਦੱਸਾਂ ਮੈਂ, ਐਨ ਐਂਡ ਵਾਲੀ ਬਣੀ ਆ। ਸਬਜ਼ੀ ਨੂੰ ਥੋੜ੍ਹਾ ਹੋਰ ਸੇਕ ਦੇ ਕੇ ਅਸੀਂ ਪੀ ਲੈਂਦੇ ਹਾਂ ਚਾਹ, ਚਾਹ ਦੇ ਨਾਲ ਖਾਂਦੇ ਹਾਂ ਮੱਠੀਆਂ। ਆ ਜਾਓ ਤੁਸੀਂ ਵੀ। ਬਾਕੀ ਦੋਸਤੋ, ਕੋਲੇ ਥੋੜ੍ਹੇ ਜਿਹੇ ਸੀਗੇ, ਉਹ ਆਪਣਾ ਸਾਥ ਦੇ ਗਏ। ਸਬਜ਼ੀ ਬਣ ਗਈ ਆਪਣੀ ਤੇ ਐਨ ਓਕੇ ਰਿਪੋਰਟ ਹੋਈ ਪਈ ਆ। ਬਾਕੀ ਦੋਸਤੋ, ਤੁਸੀਂ ਵੀ ਜੇਕਰ ਰੋਟੀ ਨਹੀਂ ਖਾਧੀ ਤਾਂ ਆ ਜਾਓ, ਤੁਹਾਨੂੰ ਵੀ ਰੋਟੀ ਖਿਲਾ ਦਿੰਦੇ, ਕਿਉਂਕਿ ਸਬਜ਼ੀ ਐਨ ਐਂਡ ਬਣੀ ਆ, ਠੀਕ ਆ ਜੀ। ਹੁਣ ਆਪਾਂ ਰੋਟੀ ਛਕਦੇ ਹਾਂ ਤੇ ਦੇਖਦੇ ਹਾਂ ਸਬਜ਼ੀ ਕਿੱਦਾਂ ਦੀ ਬਣੀ ਆ। ਹੁਣ ਦੋਸਤੋ ਮਿਲਾਂਗੇ ਆਪਾਂ ਅਗਲੇ ਵਲੋਗ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਹੁਣ ਮੈਂ ਤਾਂ ਲੱਗਾ ਰੋਟੀ ਖਾਣ, ਤੁਸੀਂ ਵੀ ਘਰ ਟਰਾਈ ਜ਼ਰੂਰ ਕਰਿਓ, ਠੀਕ ਆ ਜੀ। ਜੇ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਆਪ ਵੀ ਘਰ ਆਪਣਾ ਟਰਾਈ ਕਰਕੇ ਦੇਖਿਓ। ਹੁਣ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।